ਸੋ ਬੀਬੀ ਜੀ, ਹਾਲਾਂਕਿ ਇਜਲਾਸ ਦੇ ਅੰਦਰ ਦੀਆਂ ਤਸਵੀਰਾਂ ਤਾਂ ਪੂਰੀਆਂ ਜਿਹੜੀਆਂ ਉਹ ਨਹੀਂ ਸਾਹਮਣੇ ਆਈਆਂ, ਪਰ ਜਿਸ ਤਰੀਕੇ ਨਾਲ ਬਦਸਲੂਕੀ ਦੱਸੀ ਜਾ ਰਹੀ ਸੀ, ਇੱਥੋਂ ਤੱਕ ਵੀ ਕਿਹਾ ਜਾ ਰਿਹਾ ਕਿ ਕੁਝ ਨਾਅਰੇ ਵੀ ਜਿਹੜੇ ਆ ਉਹ ਗਲਤ ਤਰੀਕੇ ਦੇ ਲੱਗੇ। ਇੱਕ ਵਾਰੀ ਤੁਸੀਂ ਸੰਗਤ ਨੂੰ ਦੱਸਣਾ ਚਾਹੋ, ਤੁਸੀਂ ਉਸ ਇਜਲਾਸ ਦੇ ਦੌਰਾਨ ਅੰਦਰ ਮੌਜੂਦ ਸੀਗੇ, ਕਿਹੋ ਜਿਹਾ ਮਾਹੌਲ ਸੀ, ਕਿਸ ਤਰੀਕੇ ਦੀ ਜਿਹੜਾ ਉਹ ਪੂਰਾ ਬਿਰਤਾਂਤ ਰਿਹਾ ਅੰਦਰ ਦੇ, ਜੇ ਮੈਂ ਚਾਹਾਂ ਕਿ ਤੁਸੀਂ ਇਸ ਮਾਹੌਲ ਨੂੰ ਸੰਗਤ ਦੇ ਜੇਕਰ ਰੂਬਰੂ ਰੱਖਣਾ ਚਾਹੋ। ਹੂੰ
ਪਰ ਜਦੋਂ ਬਜਟ ਪਾਸ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਮਤੇ ਪੜ੍ਹਨੇ ਪ੍ਰਧਾਨ ਨੇ ਸ਼ੁਰੂ ਕਰਤੇ। ਉਸ ਵਕਤ ਉੱਠ ਕੇ ਮੈਂ ਇਤਰਾਜ਼ ਕੀਤਾ।
ਹੂੰ
ਉਸ ਵਕਤ ਮੈਂ ਉੱਠ ਕੇ ਇਹ ਇਤਰਾਜ਼ ਕੀਤਾ ਕਿ ਅਸੀਂ 42 ਮੈਂਬਰਾਂ ਨੇ ਲਿਖ ਕੇ ਤੁਹਾਨੂੰ ਦਿੱਤਾ ਕਿ ਇਹ ਏਜੰਡੇ ਦੀ ਆਈਟਮ ਡਿਸਕਸ ਕੀਤੀ ਜਾਏ ਹਾਊਸ ਵਿੱਚ, ਪਰ ਮੈਨੂੰ ਇਹ ਗੱਲ ਕਰਨ ਨਹੀਂ ਦਿੱਤੀ ਗਈ, ਕਿਉਂਕਿ ਜਦੋਂ ਮੈਂ ਖੜੀ ਹੋ ਕੇ ਗੱਲ ਕਰਨ ਲੱਗੀ ਹਾਂ, ਉਸ ਵਕਤ ਪ੍ਰਧਾਨ ਔਰ ਮੇਰੇ ਵਿੱਚ ਜਿੰਨੇ ਮੈਂਬਰ ਉੱਥੇ ਬੈਠੇ ਸੀ, ਉਹ ਸਾਰੇ ਖੜੇ ਹੋ ਗਏ ਔਰ ਉਹਨਾਂ ਨੇ ਇੱਕ ਤਾਂ ਮੇਰੇ ਆਲੇ ਦੁਆਲੇ ਖੜੇ ਹੋ ਗਏ, ਉਸ ਤੋਂ ਬਾਅਦ ਕਹਿਣਾ ਸ਼ੁਰੂ ਹੋ ਗਏ, ਜੀ ਬੈਠੋ ਬੈਠੋ, ਕੋਈ ਇਧਰੋਂ ਬੋਲ ਰਿਹਾ, ਕੋਈ ਉਧਰੋਂ ਬੋਲ ਰਿਹਾ।
ਹੂੰ ਅੱਛਾ। ਹੂੰ
ਕੱਲੀ ਇੱਕ ਬੀਬੀ ਖੜੀ ਆ ਤੇ ਮੇਰੇ ਆਸੇ-ਪਾਸੇ ਸਾਰੇ ਇਹੋ ਜਿਹੇ ਬੰਦਿਆਂ ਦਾ ਇਹੋ ਜਿਹਾ ਝੁਰਮਟ ਜਿਹਾ ਹੋ ਗਿਆ, ਜੋ ਮੈਨੂੰ ਲੱਗਾ ਕਿ ਇਹ ਇੱਕ ਸਿਵਲਾਈਜ਼ਡ ਤਰੀਕਾ ਨਹੀਂ ਹੈ ਇਹਨਾਂ ਨੂੰ ਕਿ ਜੇ ਇੱਕ ਇਸਤਰੀ ਮੈਂਬਰ ਖੜੀ ਹੋ ਕੇ ਇੱਕ ਮੁੱਦਾ ਰੇਜ਼ ਕਰ ਰਹੀ ਹੈ, ਤੁਹਾਨੂੰ ਖਤਰਾ ਕੀ ਹੈ?
ਹੂੰ ਨਹੀਂ ਸੀਗਾ ਬਿਲਕੁਲ। ਹੂੰ ਹੂੰ
ਹਾਊਸ ਬਣਿਆ ਇਸੇ ਵਾਸਤੇ ਕਿ ਇੱਥੇ ਗੱਲ ਕੀਤੀ ਜਾਵੇ, ਤੁਸੀਂ ਗੱਲ ਕਰਨ ਤੋਂ ਕਿਉਂ ਡੱਕ ਰਹੇ ਹੋ?
ਹੂੰ
ਪਰ ਉੱਥੇ ਡਾਇਸ ਤੇ ਮਾਈਕ ਨਹੀਂ ਸੀ ਤੇ ਮੈਂ ਉਹਨਾਂ ਨੂੰ ਕਿਹਾ, ਜੀ ਮਾਈਕ ਨਹੀਂ ਹੈਗਾ। ਉਹ ਕਹਿੰਦੇ, ਜੀ ਤੁਸੀਂ ਮੇਰਾ ਲੈ ਲਓ। ਮੈਂ ਪ੍ਰਧਾਨ ਦੇ ਜਿੱਥੇ ਸੀਟ ਸੀ ਉੱਥੇ ਚਲੀ ਗਈ ਜੀ, ਮੈਂ ਉਹਨਾਂ ਦਾ ਮਾਈਕ ਲਿਆ ਤੇ ਹਾਲੇ ਮੈਂ ਇੰਨੀ ਗੱਲ ਹੀ ਕੀਤੀ ਹੈ ਕਿ ਵੀ ਅਸੀਂ ਇਹ ਦੋ ਮਤੇ ਰੱਦ ਕਰਾਉਣਾ ਚਾਹੁੰਦੇ ਹਾਂ, ਉਹਨਾਂ ਨੇ ਇਹ ਨਹੀਂ ਗੱਲ ਕਰਨ ਦਿੱਤੀ ਕਿ ਇਹਦਾ ਕਾਰਨ ਕੀ ਹੈ।
ਹੂੰ ਹੂੰ
ਦੇਖੋ, ਇਹ ਧੱਕੇਸ਼ਾਹੀ ਥੋੜੀ ਹੈ ਕਿ ਅਸੀਂ ਕਹਿ ਰਹੇ ਹਾਂ ਕਿ ਅੰਤਰਿਮ ਕਮੇਟੀ ਦੇ ਮਤੇ ਰੱਦ ਕਰੋ ਤੇ ਸਾਡਾ ਕਾਰਨ ਵੀ ਤਾਂ ਸੁਣ ਲਓ, ਅਸੀਂ ਕਿਉਂ ਕਹਿ ਰਹੇ ਹਾਂ।
ਹੂੰ ਸੁਣੋ। ਹੂੰ ਹੂੰ ਹੂੰ
ਤੇ ਉਸ ਵਕਤ ਇਹਨਾਂ ਨੇ ਬਿਲਕੁਲ ਕੋਈ ਸੁਣਵਾਈ ਨਹੀਂ ਕੀਤੀ, ਗੱਲ ਨਹੀਂ ਕਰਨ ਦਿੱਤੀ। ਉਸ ਵਕਤ ਮੇਰੇ ਹੱਥੋਂ ਉੱਥੇ ਹੀ ਇਹਨਾਂ ਦੇ ਜਿਹੜੇ ਖੜੇ ਮੈਂਬਰ ਸੀ, ਕਿਸੇ ਨੇ ਮੇਰੇ ਹੱਥੋਂ ਮਾਈਕ ਖੋਹ ਲਿਆ।
ਬਿਲਕੁਲ। ਸੋ ਬੀਬੀ ਜੀ, ਹੂੰ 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 ਜੀ
ਔਰ ਉਹਦੇ ਵਿੱਚ ਜਦੋਂ ਸਾਡੇ ਨਾਲ ਦੇ ਖੜੇ ਮੈਂਬਰਾਂ ਨੇ ਫਿਰ ਇਤਰਾਜ਼ ਕੀਤਾ ਕਿ ਵੀ ਇਹ ਤੁਹਾਡੀ ਤਮੀਜ਼ ਹੈਗੀ ਹੈ, ਤੁਸੀਂ ਸਭ ਬੀਬੀ ਦੀ ਗੱਲ ਕਰਦੀ ਪਈ ਹੈ, ਤੁਸੀਂ ਉਹਦੇ ਹੱਥਾਂ 'ਚੋਂ ਮਾਈਕ ਖੋਈ ਜਾਂਦੇ ਹੋ।
ਹੂੰ
ਤੇ ਫਿਰ ਤਾਂ ਉੱਥੇ ਗਰਮਾ ਗਰਮੀ ਹੋਈ, ਜਿਹੜਾ ਮੇਰੇ ਹੱਕ ਦੇ ਵਿੱਚ ਵੀ ਹੋਈ, ਤੇ ਜਿਨ੍ਹਾਂ ਨੇ ਮਾਈਕ ਖੋਇਆ ਸੀ ਤੇ ਉਹਨਾਂ ਨੇ ਤਾਂ ਆਪਣਾ ਪੱਖ ਪੂਰਨਾ ਹੀ ਸੀ।
ਹੋਣੀ ਸੀ। ਹੂੰ ਹੂੰ ਹੂੰ
ਪਰ ਇਸ ਦੌਰਾਨ ਇਹਨਾਂ ਨੇ ਜਿਹੜੀ ਲਾਈਵ ਉੱਥੇ ਸਟ੍ਰੀਮ ਚੱਲਦੀ ਪਈ ਸੀ ਉਹ ਬੰਦ ਕਰ ਦਿੱਤੀ, ਤਾਂ ਕਿ ਨਾ ਇਹ ਮਤੇ ਦਾ ਜ਼ਿਕਰ ਆਵੇ ਹਾਊਸ ਦੇ ਵਿੱਚ ਔਰ ਨਾ ਹੀ ਇਹਦੇ ਬਾਰੇ ਕੋਈ ਗੱਲ ਹੋਏ।
ਬਿਲਕੁਲ। ਹੂੰ ਹੂੰ ਹੂੰ
ਔਰ ਇੱਥੇ ਮੈਂ ਤੁਹਾਨੂੰ ਇੱਕ ਹੋਰ ਦਿਲਚਸਪ ਗੱਲ ਦੱਸਣੀ ਚਾਹੁੰਦੀ ਹਾਂ ਕਿ ਜਿਹੜੇ ਜਥੇਬੰਦੀਆਂ ਦੇ ਜਿਹੜੇ ਟਕਸਾਲ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਸੀ, ਉਹਨਾਂ ਨਾਲ ਸੰਬੰਧਿਤ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਹਨ, ਉਹ ਮੈਨੂੰ ਡੱਕ ਰਹੇ ਸੀ ਕਿ ਤੁਸੀਂ ਇਹ ਮਤਾ ਜਿਹੜਾ akal takth sahib ਦੇ ਔਰ ਦੂਸਰੇ ਜਥੇਦਾਰਾਂ ਦਾ ਅੰਤਰਿਮ ਕਮੇਟੀ ਵਾਲਾ, ਇਹ ਤੁਸੀਂ ਨਹੀਂ ਪੇਸ਼ ਕਰਨਾ।
ਜੀ ਜੀ ਹੂੰ ਹੂੰ ਜੀ
ਔਰ ਉਹਨਾਂ ਚੋਂ ਇੱਕ ਨੇ ਮੇਰਾ ਮਾਈਕ ਵੀ ਖੋਇਆ। ਸੋ ਮੈਨੂੰ ਇਹ ਨਹੀਂ ਸਮਝ ਆਈ ਕਿ ਹਾਊਸ ਦੇ ਅੰਦਰ ਜਿੱਥੇ ਕਾਰਵਾਈ ਹੋਣੀ ਹੈ ਉੱਥੇ ਤੁਸੀਂ ਕਹਿੰਦੇ ਹੋ ਕਿ ਜੋ ਹੋਇਆ ਸਹੀ ਹੈ, ਤੇ ਫਿਰ ਬਾਹਰ ਕਾਹਦਾ ਧਰਨਾ ਲਾਇਆ ਸੀ?
ਹੂੰ ਸਤਿ ਸ਼੍ਰੀ ਅਕਾਲ, ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਸੋ 28 ਮਾਰਚ ਦੇ ਇਜਲਾਸ ਨੂੰ ਲੈ ਕੇ ਸਿੱਖ ਸੰਗਤ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸਨ ਕਿ ਆਖਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਇਸ ਇਜਲਾਸ ਦੇ ਦੌਰਾਨ ਕੀ ਫੈਸਲੇ ਲਏ ਜਾਂਦੇ ਨੇ। ਜੋ ਬੀਤੇ ਦਿਨੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ ਇਕੱਠ ਕੀਤਾ ਗਿਆ, ਖਾਸ ਕਰਕੇ ਨਿਹੰਗ ਜਥੇਬੰਦੀਆਂ ਦੇ ਵੱਲੋਂ ਜੋ ਇਕੱਠ ਹੋਇਆ, ਜੋ ਉਸ ਦੇ ਵਿੱਚ ਮਤੇ ਪਾਸ ਕੀਤੇ ਗਏ, ਜਿੱਥੇ ਇੱਕ ਅਲਟੀਮੇਟਮ ਵੀ ਸ਼੍ਰੋਮਣੀ ਕਮੇਟੀ ਨੂੰ ਦਿੱਤਾ ਗਿਆ ਸੀ ਕਿ ਜੋ 28 ਵਾਲਾ ਇਜਲਾਸ ਹੋਵੇ, ਇਸ ਦੇ ਵਿੱਚ ਤਿੰਨੋਂ ਜਥੇਦਾਰ ਸਹਿਬਾਨਾਂ ਦੀ ਮੁੜ ਤੋਂ ਬਹਾਲੀ ਕੀਤੀ ਜਾਵੇ ਜਾਂ ਖਾਸ ਕਰਕੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਜੋ ਨਿਯੁਕਤੀ ਕੀਤੀ ਗਈ ਹੈ, ਇਸ ਦਾ ਸਿੱਖ ਸੰਗਤ ਨੇ ਜੋ ਬਾਈਕਾਟ ਕੀਤਾ ਸੀ ਉਸ ਨੂੰ ਰੱਦ ਕੀਤਾ ਜਾਵੇ। ਤਾਂ ਇਹਨਾਂ ਫੈਸਲਿਆਂ ਨੂੰ ਲੈ ਕੇ ਨਿਗਾਹਾਂ ਸਿੱਖ ਸੰਗਤ ਦੀਆਂ ਟਿਕੀਆਂ ਹੋਈਆਂ ਸਨ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਮਤਿਆਂ ਨੂੰ ਇਸ ਇਜਲਾਸ ਦੇ ਵਿੱਚ ਉਹ ਪਾਸ ਕਰੇਗੀ ਜਾਂ ਨਹੀਂ। ਹਾਲਾਂਕਿ ਜਿਸ ਵੇਲੇ ਇਸ ਇਜਲਾਸ ਦੇ ਦੌਰਾਨ ਅਜਿਹਾ ਕੋਈ ਵੀ ਬਿਆਨ ਜਾਂ ਮਤਾ ਨਹੀਂ ਸਾਹਮਣੇ ਆਇਆ ਤਾਂ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਵੀ ਜਿਹੜਾ ਉਹ ਕੀਤਾ ਗਿਆ, ਇੱਕ ਮੈਮੋਰੈਂਡਮ ਵੀ ਦਿੱਤਾ ਗਿਆ। ਪਰ ਜੋ ਇਜਲਾਸ ਦੇ ਦੌਰਾਨ ਅੰਦਰ ਦੀਆਂ ਕਾਰਵਾਈਆਂ ਹੋਈਆਂ, ਕਿਤੇ ਨਾ ਕਿਤੇ ਉਸ ਤੇ ਵੀ ਵੱਡੇ ਸਵਾਲ ਜਿਹੜੇ ਆ ਉਹ ਖੜੇ ਕੀਤੇ ਗਏ। ਤਾਂ ਇਸ ਇਜਲਾਸ ਦੇ ਦੌਰਾਨ ਸਿੱਖ ਬੀਬੀ ਬੀਬੀ ਕਿਰਨਜੋਤ ਕੌਰ ਹੋਰਾਂ ਦੇ ਨਾਲ ਬਦਸਲੂਕੀ ਦੀਆਂ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਸੋ ਸਾਡੇ ਨਾਲ ਵੀਡੀਓ ਕਾਲ ਤੇ ਮੌਜੂਦ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਬੀਬੀ ਕਿਰਨਜੀਤ ਕੌਰ ਹੋਰੀ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਸੋ ਬੀਬੀ ਜੀ, ਹਾਲਾਂਕਿ ਇਜਲਾਸ ਦੇ ਅੰਦਰ ਦੀਆਂ ਤਸਵੀਰਾਂ ਤਾਂ ਪੂਰੀਆਂ ਜਿਹੜੀਆਂ ਉਹ ਨਹੀਂ ਸਾਹਮਣੇ ਆਈਆਂ, ਪਰ ਜਿਸ ਤਰੀਕੇ ਨਾਲ ਬਦਸਲੂਕੀ ਦੱਸੀ ਜਾ ਰਹੀ ਸੀ, ਇੱਥੋਂ ਤੱਕ ਵੀ ਕਿਹਾ ਜਾ ਰਿਹਾ ਕਿ ਕੁਝ ਨਾਅਰੇ ਵੀ ਜਿਹੜੇ ਆ ਉਹ ਗਲਤ ਤਰੀਕੇ ਦੇ ਲੱਗੇ। ਇੱਕ ਵਾਰੀ ਤੁਸੀਂ ਸੰਗਤ ਨੂੰ ਦੱਸਣਾ ਚਾਹੋ, ਤੁਸੀਂ ਉਸ ਇਜਲਾਸ ਦੇ ਦੌਰਾਨ ਅੰਦਰ ਮੌਜੂਦ ਸੀਗੇ, ਕਿਹੋ ਜਿਹਾ ਮਾਹੌਲ ਸੀ, ਕਿਸ ਤਰੀਕੇ ਦੀ ਜਿਹੜਾ ਉਹ ਪੂਰਾ ਬਿਰਤਾਂਤ ਰਿਹਾ ਅੰਦਰ ਦੇ, ਜੇ ਮੈਂ ਚਾਹਾਂ ਕਿ ਤੁਸੀਂ ਇਸ ਮਾਹੌਲ ਨੂੰ ਸੰਗਤ ਦੇ ਜੇਕਰ ਰੂਬਰੂ ਰੱਖਣਾ ਚਾਹੋ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਜਿਹੜੀ ਤੁਸੀਂ ਭੂਮਿਕਾ ਬੰਨੀ ਹੈ ਕਿ ਸਿੱਖ ਜਥੇਬੰਦੀਆਂ ਵਿਰੋਧ ਕਰ ਰਹੀਆਂ ਸੀ, ਮੈਂ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਇਹ ਜੋ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਦੇ ਵਿੱਚ ਹੋਇਆ, ਇਹ ਇਸ ਦਾ ਉਹਨਾਂ ਸਿੱਖ ਜਥੇਬੰਦੀਆਂ ਦੀ ਕਾਰਵਾਈ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਫੈਸਲੇ ਕੀਤੇ ਸੀ ਤਖਤ ਸ੍ਰੀ ਦਮਦਮਾ ਦੇ ਜਥੇਦਾਰ ਨੂੰ ਫਾਰਗ ਕਰਨ ਦਾ। ਉਸ ਤੋਂ ਬਾਅਦ ਉਹਨਾਂ ਨੇ ਤਖਤ ਸ੍ਰੀ ਅਨੰਦਪੁਰ ਸਾਹਿਬ ਔਰ ਤਖਤ ਸ੍ਰੀ akal takth sahib ਦੇ ਜਿਹੜੇ ਜਥੇਦਾਰ ਸੀ ਉਹਨਾਂ ਨੂੰ ਫਾਰਗ ਕੀਤਾ ਸੀ। ਸਾਡਾ ਮੁੱਦਾ ਇਹ ਸੀ ਕਿ ਇਹ 42 ਮੈਂਬਰਾਂ ਨੇ ਲਿਖ ਕੇ ਸ਼੍ਰੋਮਣੀ ਕਮੇਟੀ ਸਕੱਤਰ ਨੂੰ ਦਿੱਤਾ ਸੀ ਕਿ ਇਹ ਮੱਦ ਏਜੰਡੇ ਵਿੱਚ ਪਾਈ ਜਾਵੇ ਕਿ ਜਿਹੜੀ ਅੰਤਰਿਮ ਕਮੇਟੀ ਦੇ ਇਹ ਦੋ ਫੈਸਲੇ ਇਹ ਜਨਰਲ ਹਾਊਸ ਵਿੱਚ ਰੱਦ ਕੀਤੇ ਜਾਣ। ਸੋ ਇਹ ਮੰਗ ਉਠਾਉਣ ਵਾਸਤੇ ਅਸੀਂ ਜਦੋਂ ਹਾਊਸ ਦੇ ਵਿੱਚ ਪੁੱਛਿਆ, ਮੇਰੇ ਕੋਲ ਹੀ ਸਕੱਤਰ ਸਾਹਿਬ ਬੈਠੇ ਸੀ, ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਅਸੀਂ ਤੁਹਾਨੂੰ ਇੱਕ ਦਿੱਤੀ ਸੀ ਏਜੰਡੇ ਦੀ ਆਈਟਮ, ਉਹ ਤੁਸੀਂ ਸ਼ਾਮਿਲ ਕੀਤੀ ਕਿ ਨਹੀਂ? ਉਹ ਕਹਿੰਦੇ ਹਾਂਜੀ ਕੀਤੀ ਹੈ। ਤੇ ਅਸੀਂ ਕਿਹਾ ਚਲੋ ਠੀਕ ਹੈ, ਕਿਉਂਕਿ ਬਜਟ ਸੈਸ਼ਨ ਹੈ, ਪਹਿਲੇ ਬਜਟ ਪਾਸ ਹੋਣਾ ਹੈ। ਪਰ ਜਦੋਂ ਬਜਟ ਪਾਸ ਹੋਇਆ ਉਸ ਤੋਂ ਬਾਅਦ ਇਹਨਾਂ ਨੇ ਮਤੇ ਪੜ੍ਹਨੇ ਪ੍ਰਧਾਨ ਨੇ ਸ਼ੁਰੂ ਕਰਤੇ। ਉਸ ਵਕਤ ਉੱਠ ਕੇ ਮੈਂ ਇਤਰਾਜ਼ ਕੀਤਾ। ਉਸ ਵਕਤ ਮੈਂ ਉੱਠ ਕੇ ਇਹ ਇਤਰਾਜ਼ ਕੀਤਾ ਕਿ ਅਸੀਂ 42 ਮੈਂਬਰਾਂ ਨੇ ਲਿਖ ਕੇ ਤੁਹਾਨੂੰ ਦਿੱਤਾ ਕਿ ਇਹ ਏਜੰਡੇ ਦੀ ਆਈਟਮ ਡਿਸਕਸ ਕੀਤੀ ਜਾਏ ਹਾਊਸ ਵਿੱਚ, ਪਰ ਮੈਨੂੰ ਇਹ ਗੱਲ ਕਰਨ ਨਹੀਂ ਦਿੱਤੀ ਗਈ, ਕਿਉਂਕਿ ਜਦੋਂ ਮੈਂ ਖੜੀ ਹੋ ਕੇ ਗੱਲ ਕਰਨ ਲੱਗੀ ਹਾਂ ਉਸ ਵਕਤ ਪ੍ਰਧਾਨ ਔਰ ਮੇਰੇ ਵਿੱਚ ਜਿੰਨੇ ਮੈਂਬਰ ਉੱਥੇ ਬੈਠੇ ਸੀ ਉਹ ਸਾਰੇ ਖੜੇ ਹੋ ਗਏ ਔਰ ਉਹਨਾਂ ਨੇ ਇੱਕ ਤਾਂ ਮੇਰੇ ਆਲੇ ਦੁਆਲੇ ਖੜੇ ਹੋ ਗਏ, ਉਸ ਤੋਂ ਬਾਅਦ ਕਹਿਣਾ ਸ਼ੁਰੂ ਹੋ ਗਿਆ ਜੀ ਬੈਠੋ ਬੈਠੋ, ਕੋਈ ਇਧਰੋਂ ਬੋਲ ਰਿਹਾ, ਕੋਈ ਉਧਰੋਂ ਬੋਲ ਰਿਹਾ। ਇੱਥੇ ਤੱਕ ਕਿ ਜਿਸ ਚੀਜ਼ ਦੀ ਲੋੜ ਨਹੀਂ ਸੀ, ਕਿਉਂਕਿ ਜਦੋਂ ਹਾਊਸ ਦੀ ਕਾਰਵਾਈ ਪ੍ਰਧਾਨ ਕੰਡਕਟ ਕਰ ਰਿਹਾ ਤੇ ਮੈਂ ਪ੍ਰਧਾਨ ਦੇ ਨਾਲ ਗੱਲ ਕਰ ਰਹੀ ਹਾਂ ਤੇ ਕਿਸੇ ਦੂਸਰੇ ਮੈਂਬਰ ਦਾ ਇਹ ਹੱਕ ਨਹੀਂ ਸੀ ਕਿ ਉਹ ਵਿੱਚ ਬੋਲੇ। ਜੇ ਨਹੀਂ ਬੋਲਣ ਦੇਣਾ ਤੇ ਪ੍ਰਧਾਨ ਕਹੇਗਾ ਨਾ ਕਿ ਤੁਹਾਨੂੰ ਨਹੀਂ ਇਜਾਜ਼ਤ ਬੋਲਣ ਦੀ, ਜਾਂ ਪ੍ਰਧਾਨ ਜਵਾਬ ਦੇਗਾ ਕਿ ਵੀ ਤੁਹਾਡਾ ਜਿਹੜਾ ਤੁਸੀਂ ਏਜੰਡੇ ਤੇ ਮੱਦ ਲਿਆਉਣਾ ਚਾਹੁੰਦੇ ਹੋ ਉਹ ਰੱਖੀ ਹੈ, ਨਹੀਂ ਰੱਖੀ, ਜੋ ਵੀ ਹੈ। ਸੋ ਇਹਨਾਂ ਨੇ ਉਸ ਵਕਤ ਜਦੋਂ ਇਸ ਤਰੀਕੇ ਦਾ ਰਵੱਈਆ ਇਹਨਾਂ ਨੇ ਇਖਤਿਆਰ ਕੀਤਾ, ਫਿਰ ਸਾਡੀ ਸਪੋਰਟ ਵੀ ਜਿਹੜੇ ਮੈਂਬਰ ਸੀ ਉਹ ਵੀ ਖੜੇ ਹੋ ਗਏ। ਉਹਨਾਂ ਨੇ ਫਿਰ ਇਸ ਚੀਜ਼ ਦਾ ਵਿਰੋਧ ਕੀਤਾ, ਪਰ ਮੈਂ ਉੱਥੇ ਇਕੱਲੀ ਇੱਕ ਬੀਬੀ ਖੜੀ ਆ ਤੇ ਮੇਰੇ ਆਸੇ-ਪਾਸੇ ਸਾਰੇ ਇਹੋ ਜਿਹੇ ਬੰਦਿਆਂ ਦਾ ਇਹੋ ਜਿਹਾ ਝੁਰਮਟ ਜਿਹਾ ਹੋ ਗਿਆ, ਜੋ ਮੈਨੂੰ ਲੱਗਾ ਕਿ ਇਹ ਇੱਕ ਸਿਵਲਾਈਜ਼ਡ ਤਰੀਕਾ ਨਹੀਂ ਹੈ, ਇਹਨਾਂ ਨੂੰ ਕਿ ਜੇ ਇੱਕ ਇਸਤਰੀ ਮੈਂਬਰ ਖੜੀ ਹੋ ਕੇ ਇੱਕ ਮੁੱਦਾ ਰੇਜ਼ ਕਰ ਰਹੀ ਹੈ, ਤੁਹਾਨੂੰ ਖਤਰਾ ਕੀ ਹੈ?
ਨਹੀਂ ਸੀਗਾ
ਹਾਊਸ ਬਣਿਆ ਇਸੇ ਵਾਸਤੇ ਕਿ ਇੱਥੇ ਗੱਲ ਕੀਤੀ ਜਾਵੇ, ਤੁਸੀਂ ਗੱਲ ਕਰਨ ਤੋਂ ਕਿਉਂ ਡੱਕ ਰਹੇ ਹੋ? ਚਲੋ ਖੈਰ, ਪ੍ਰਧਾਨ ਸਾਹਿਬ ਨੇ ਫਿਰ ਕਿਹਾ ਕਿ ਚਲੋ ਜੀ ਮਤੇ ਪੜ੍ਹ ਲੈਣ ਦਿਓ ਤੇ ਫਿਰ ਬਾਅਦ ਦੇ ਵਿੱਚ ਤੁਸੀਂ ਗੱਲ ਕਰ ਲੈਣਾ। ਠੀਕ ਹੈ ਜੀ, ਮੈਂ ਸ਼ਾਂਤੀ ਨਾਲ ਖੜੀ ਰਹੀ, ਠੀਕ ਹੈ ਤੁਸੀਂ ਪੜ੍ਹ ਲਓ ਮਤੇ। ਮਤੇ ਪੜ੍ਹ ਕੇ ਇਹਨਾਂ ਨੇ ਫਿਰ ਜਦੋਂ ਮੈਂ ਕਹਿਣ ਦੀ ਕੋਸ਼ਿਸ਼ ਕੀਤੀ, ਉਹ ਫਿਰ ਮੈਂਬਰਾਂ ਦੇ ਉਹੀ ਹਾਲ। ਤੇ ਫਿਰ ਪ੍ਰਧਾਨ ਕਿ ਅੱਛਾ ਜੀ ਤੁਸੀਂ ਗੱਲ ਕਰ ਲਓ ਆਪਣੀ, ਪਰ ਉੱਥੇ ਡਾਇਸ ਤੇ ਮਾਈਕ ਨਹੀਂ ਸੀ ਤੇ ਮੈਂ ਉਹਨਾਂ ਨੂੰ ਕਿਹਾ ਜੀ ਮਾਈਕ ਨਹੀਂ ਹੈਗਾ। ਉਹ ਕਹਿੰਦੇ ਜੀ ਤੁਸੀਂ ਮੇਰਾ ਲੈ ਲਓ। ਮੈਂ ਪ੍ਰਧਾਨ ਦੇ ਜਿੱਥੇ ਸੀਟ ਸੀ ਉੱਥੇ ਚਲੀ ਗਈ ਜੀ, ਮੈਂ ਉਹਨਾਂ ਦਾ ਮਾਈਕ ਲਿਆ ਤੇ ਹਾਲੇ ਮੈਂ ਇੰਨੀ ਗੱਲ ਹੀ ਕੀਤੀ ਹੈ ਕਿ ਵੀ ਅਸੀਂ ਇਹ ਦੋ ਮਤੇ ਰੱਦ ਕਰਾਉਣਾ ਚਾਹੁੰਦੇ ਹਾਂ, ਉਹਨਾਂ ਨੇ ਇਹ ਨਹੀਂ ਗੱਲ ਕਰਨ ਦਿੱਤੀ ਕਿ ਇਹਦਾ ਕਾਰਨ ਕੀ ਹੈ। ਦੇਖੋ ਇਹ ਧੱਕੇਸ਼ਾਹੀ ਥੋੜੀ ਹੈ ਕਿ ਅਸੀਂ ਕਹਿ ਰਹੇ ਹਾਂ ਕਿ ਅੰਤਰਿਮ ਕਮੇਟੀ ਦੇ ਮਤੇ ਰੱਦ ਕਰੋ ਤੇ ਸਾਡਾ ਕਾਰਨ ਵੀ ਤਾਂ ਸੁਣ ਲਓ ਅਸੀਂ ਕਿਉਂ ਕਹਿ ਰਹੇ ਹਾਂ।
ਹੂੰ ਹੂੰ ਹੂੰ
ਤੇ ਉਸ ਵਕਤ ਇਹਨਾਂ ਨੇ ਬਿਲਕੁਲ ਕੋਈ ਸੁਣਵਾਈ ਨਹੀਂ ਕੀਤੀ, ਗੱਲ ਨਹੀਂ ਕਰਨ ਦਿੱਤੀ। ਉਸ ਵਕਤ ਮੇਰੇ ਹੱਥੋਂ ਉੱਥੇ ਹੀ ਇਹਨਾਂ ਦੇ ਜਿਹੜੇ ਖੜੇ ਮੈਂਬਰ ਸੀ, ਕਿਸੇ ਨੇ ਮੇਰੇ ਹੱਥੋਂ ਮਾਈਕ ਖੋਹ ਲਿਆ।
ਬਿਲਕੁਲ।
ਔਰ ਉਹਦੇ ਵਿੱਚ ਜਦੋਂ ਸਾਡੇ ਨਾਲ ਦੇ
ਹੂੰ ਹੂੰ ਜੀ
ਸਾਡੇ ਨਾਲ ਖੜੇ ਮੈਂਬਰਾਂ ਨੇ ਫਿਰ ਇਤਰਾਜ਼ ਕੀਤਾ ਕਿ ਵੀ ਇਹ ਤੁਹਾਡੀ ਤਮੀਜ਼ ਹੈਗੀ ਹੈ, ਤੁਸੀਂ ਸਭ ਬੀਬੀ ਦੀ ਗੱਲ ਕਰਦੀ ਪਈ ਹੈ, ਤੁਸੀਂ ਉਹਦੇ ਹੱਥਾਂ 'ਚੋਂ ਮਾਈਕ ਖੋਈ ਜਾਂਦੇ ਹੋ। ਤੇ ਫਿਰ ਤਾਂ ਉੱਥੇ ਗਰਮਾ ਗਰਮੀ ਹੋਈ, ਜਿਹੜਾ ਮੇਰੇ ਹੱਕ ਦੇ ਵਿੱਚ ਵੀ ਹੋਈ, ਤੇ ਜਿਨ੍ਹਾਂ ਨੇ ਮਾਈਕ ਖੋਇਆ ਸੀ ਤੇ ਉਹਨਾਂ ਨੇ ਤਾਂ ਆਪਣਾ ਪੱਖ ਪੂਰਨਾ ਹੀ ਸੀ। ਪਰ ਇਸ ਦੌਰਾਨ ਇਹਨਾਂ ਨੇ ਜਿਹੜੀ ਲਾਈਵ ਉੱਥੇ ਸਟ੍ਰੀਮ ਚੱਲਦੀ ਪਈ ਸੀ, ਉਹ ਬੰਦ ਕਰ ਦਿੱਤੀ ਤਾਂ ਕਿ ਨਾ ਇਹ ਮਤੇ ਦਾ ਜ਼ਿਕਰ ਆਵੇ ਹਾਊਸ ਦੇ ਵਿੱਚ ਔਰ ਨਾ ਹੀ ਇਹਦੇ ਬਾਰੇ ਕੋਈ ਗੱਲ ਹੋਏ। ਔਰ ਇੱਥੇ ਮੈਂ ਤੁਹਾਨੂੰ ਇੱਕ ਹੋਰ ਦਿਲਚਸਪ ਗੱਲ ਦੱਸਣੀ ਚਾਹੁੰਦੀ ਹਾਂ ਕਿ ਜਿਹੜੇ ਜਥੇਬੰਦੀਆਂ ਦੇ, ਜਿਹੜੇ ਟਕਸਾਲ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਸੀ, ਉਹਨਾਂ ਨਾਲ ਸੰਬੰਧਿਤ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਹਨ, ਉਹ ਮੈਨੂੰ ਡੱਕ ਰਹੇ ਸੀ ਕਿ ਤੁਸੀਂ ਇਹ ਮਤਾ ਜਿਹੜਾ akal takth sahib ਦੇ ਔਰ ਦੂਸਰੇ ਜਥੇਦਾਰਾਂ ਦਾ ਅੰਤਰਿਮ ਕਮੇਟੀ ਵਾਲਾ, ਇਹ ਤੁਸੀਂ ਨਹੀਂ ਪੇਸ਼ ਕਰਨਾ। ਔਰ ਉਹਨਾਂ ਚੋਂ ਇੱਕ ਨੇ ਮੇਰਾ ਮਾਈਕ ਵੀ ਖੋਹਿਆ। ਸੋ ਮੈਨੂੰ ਇਹ ਨਹੀਂ ਸਮਝ ਆਈ ਕਿ ਹਾਊਸ ਦੇ ਅੰਦਰ ਜਿੱਥੇ ਕਾਰਵਾਈ ਹੋਣੀ ਹੈ, ਉੱਥੇ ਤੁਸੀਂ ਕਹਿੰਦੇ ਹੋ ਕਿ ਜੋ ਹੋਇਆ ਸਹੀ ਹੈ, ਤੇ ਫਿਰ ਬਾਹਰ ਕਾਹਦਾ ਧਰਨਾ ਲਾਇਆ ਸੀ? ਜਿਹੜੀਆਂ ਤੁਸੀਂ ਸਿੱਖ ਜਥੇਬੰਦੀਆਂ ਦੀ ਗੱਲ ਕਰ ਰਹੇ ਹੋ, ਤੇ ਉਹਨਾਂ ਦੇ ਜਿਹੜੇ ਮੈਂਬਰ ਸੀ ਉਹ ਅੰਦਰ ਕਿਉਂ ਨਹੀਂ ਬੋਲੇ? ਉਹ ਮੈਨੂੰ ਕਿਉਂ ਡੱਕ ਰਹੇ ਸੀ?
ਬਿਲਕੁਲ। ਜੀ, ਸੋ ਕਿਉਂਕਿ ਜਿਸ ਤਰੀਕੇ ਦੇ ਨਾਲ ਜਾਂ ਜਿਹੜੇ ਲੋਕ ਉੱਥੇ ਤੁਹਾਨੂੰ ਡੱਕ ਰਹੇ ਸੀਗੇ, ਦੂਸਰੇ ਮੈਂਬਰ ਜਾਂ ਜਿਹੜੇ ਤੁਹਾਡੇ ਵਿਰੋਧ ਦੇ ਵਿੱਚ ਸੀ, ਹਾਲਾਂਕਿ ਮੈਨੂੰ ਲੱਗਦਾ ਕਿ ਸਾਰੇ ਮੈਂਬਰਾਂ ਦਾ ਜਿਹੜਾ ਅਧਿਕਾਰ ਆ ਉਹ ਇੱਕ ਬਰਾਬਰ ਦਾ, ਜੇਕਰ ਉਹ ਇਹ ਸਮਝਦੇ ਸੀ ਕਿ ਉਹ ਆਪਣੀ ਆਵਾਜ਼ ਰੱਖਣ, ਪਰ ਮੈਨੂੰ ਇਹ ਲੱਗਦਾ ਵੀ ਸ਼ਾਇਦ ਤੁਹਾਡਾ ਵੀ ਤੇ ਬਰਾਬਰ ਦਾ ਹੱਕ ਸੀ ਨਾ ਵੀ ਹਰ ਵਿਅਕਤੀ ਨੂੰ ਉੱਥੇ ਜਿਹੜੇ ਇਲੈਕਟਿਡ ਪਰਸਨ ਆ ਉਹਨਾਂ ਨੂੰ ਅਧਿਕਾਰ ਤਾਂ ਬਰਾਬਰ ਦਾ ਹੀ ਆ ਵੀ ਉਹ ਆਪਦੀ ਆਵਾਜ਼ ਰੱਖ ਸਕਣ। ਸੋ ਕਿਤੇ ਨਾ ਕਿਤੇ ਤੁਸੀਂ ਮਹਿਸੂਸ ਕੀਤਾ ਵੀ ਉਸ ਵੇਲੇ ਤੁਹਾਨੂੰ ਤੁਹਾਡੇ ਅਧਿਕਾਰ ਦੀ ਵਰਤੋਂ ਨਹੀਂ ਕਰਨ ਦਿੱਤੀ ਗਈ?
ਦੇਖੋ, ਤਾਂ ਸਪਸ਼ਟ ਹੈ ਜੀ, ਸਾਹਮਣੇ ਦਿਸਦਾ ਪਿਆ। ਮੈਂ ਇੱਕ ਮੈਂਬਰ ਹਾਂ ਤੇ ਜੇ ਮੈਂ ਇੱਕ ਮੁੱਦਾ ਅਜਿਹਾ ਰੇਜ਼ ਕਰ ਰਹੀ ਹਾਂ ਜਿਹਦੀ ਕਿ ਆਮ ਸਿੱਖ ਕੌਮ ਦੇ ਵਿੱਚ ਚਰਚਾ ਹੈ, ਫਿਰ ਤੁਸੀਂ ਦੇਖੋ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਨ੍ਹਾਂ ਦੋਸ਼ਾਂ ਦੇ ਅਧੀਨ ਫਾਰਗ ਕੀਤਾ ਗਿਆ, ਕੱਲ ਪਰਸੋਂ ਇੱਕ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈ ਜਿਹਨੇ ਇੱਕ ਰਿਪੋਰਟ ਜਾਰੀ ਕੀਤੀ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਨੇ ਕਾਰਵਾਈ ਕੀਤੀ ਹੈ ਇੱਕ ਪਾਸੜ ਕੀਤੀ ਹੈ ਔਰ ਇਹਨਾਂ ਨੇ ਇਹਨੂੰ ਮਿੱਥ ਕੇ ਇੱਕ ਸਾਜ਼ਿਸ਼ ਤਹਿਤ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਉਹਦੇ 'ਚ ਫਸਾਇਆ। ਇਹਦੇ ਵਿੱਚ ਇਹਨਾਂ ਨੇ ਉਹ ਰਿਕਾਰਡ ਦੇਖਿਆ ਹੀ ਨਹੀਂ ਜਿਹੜਾ ਕਿ ਅਦਾਲਤਾਂ ਦਾ ਹੈ ਔਰ ਜਿਹੜੇ ਐਲੀਗੇਸ਼ਨਸ ਲਾ ਰਹੇ ਨੇ ਉਹਦੇ ਨਾਲ ਸੰਬੰਧਿਤ ਰਿਕਾਰਡ ਹੈ ਹੀ ਨਹੀਂ। ਜਿਹੜਾ ਸ਼੍ਰੋਮਣੀ ਕਮੇਟੀ ਕੋਲ ਰਿਕਾਰਡ ਹੈਗਾ ਸੀ ਉਹ ਵੀ ਕਹਿੰਦੇ ਜੀ ਫਾਈਲ ਖੁਰਦ-ਪੁਰਦ ਕਰਤੀ ਇਹਨਾਂ ਨੇ, ਫਾਈਲ ਨਹੀਂ ਹੈਗੀ। ਸੋ ਗੱਲ ਤਾਂ ਬੜੀ ਹੈਰਾਨੀ ਦੀ ਹੈ ਨਾ ਕਿ ਜਦੋਂ ਇੱਕ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੀ ਰਿਪੋਰਟ ਆਈ ਤੇ ਉਹ ਸ਼ਰੇਆਮ ਚੈਲੰਜ ਕਰ ਰਹੀ ਹੈ ਕਿ ਜਿਹੜੀ ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ ਦੀ ਅਗਵਾਈ ਦੇ ਵਿੱਚ 3 ਮੈਂਬਰੀ ਸਬ ਕਮੇਟੀ ਬਣੀ ਜਿਹਨੇ ਸਾਰੀ ਕੇਸ ਦੀ ਪੜਤਾਲ ਕੀਤੀ, ਉਹਨੂੰ ਝੂਠਾ ਪਾ ਰਹੀ ਹੈ, ਤੇ ਜਵਾਬਦੇਹੀ ਤਾਂ ਹਾਊਸ ਵਿੱਚ ਬਣਦੀ ਹੈ ਨਾ। ਆਮ ਸਿੱਖ ਜੇ ਪੁੱਛਦੇ ਤੇ ਅਸੀਂ ਵੀ ਤਾਂ ਉਹੀ ਪੁੱਛ ਰਹੇ ਹਾਂ ਕਿ ਤੁਸੀਂ ਆਮ ਸਿੱਖਾਂ ਨੂੰ ਜਵਾਬ ਦਿਓ ਕੀ ਹੋ ਰਿਹਾ ਹੈ।
ਜੀ, ਸੋ ਹਾਲਾਂਕਿ ਇਜਲਾਸ ਦੇ ਦੌਰਾਨ ਜਿਸ ਵੇਲੇ ਇਹ ਧੱਕੇਸ਼ਾਹੀ ਹੋਈ ਜਾਂ ਜਿਸ ਤਰੀਕੇ ਦਾ ਮਾਹੌਲ ਬਣਿਆ, ਤੇ ਉਸ ਵੇਲੇ ਮੈਨੂੰ ਲੱਗਦਾ ਵੀ ਪ੍ਰਧਾਨ ਦੀ ਜ਼ਿੰਮੇਵਾਰੀ ਹੁੰਦੀ ਆ ਇਸ ਸਾਰੇ ਦੇ ਖਿਲਾਫ ਸਟੈਂਡ ਲੈਣਾ। ਤੁਹਾਨੂੰ ਕੀ ਲੱਗਦਾ ਜਿਸ ਵੇਲੇ ਤੁਹਾਡੇ ਨਾਲ ਧੱਕੇਸ਼ਾਹੀ ਹੋ ਰਹੀ ਸੀ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜੋ ਇਸ ਪੂਰੇ ਇਜਲਾਸ ਦੀ ਅਗਵਾਈ ਕਰ ਰਹੇ ਸੀ, ਤੁਹਾਡੇ ਹੱਕ 'ਚ ਉਹਨਾਂ ਨੇ ਸਟੈਂਡ ਲਿਆ?
ਨਹੀਂ, ਮੈਨੂੰ ਹੱਕ ਵਿੱਚ ਜਾਂ ਵਿਰੋਧ ਵਿੱਚ ਸਟੈਂਡ ਦੀ ਜ਼ਰੂਰਤ ਹੀ ਨਹੀਂ ਹੈ। ਪ੍ਰਧਾਨ ਸਿਰਫ ਆਪਣੀ ਡਿਊਟੀ ਕਰਦਾ ਕਿ ਵੀ ਜੇ ਕੋਈ ਮੈਂਬਰ ਬੋਲਣਾ ਚਾਹੁੰਦਾ ਉਹਨੂੰ ਬੋਲਣ ਦਿਓ। ਉਹ ਤਾਂ ਉਹਨਾਂ ਦੇ ਹੱਕ ਵਿੱਚ ਜਿਹੜੇ ਬੰਦੇ ਰੌਲਾ ਪਾ ਰਹੇ ਸੀ, ਉਹਨਾਂ ਦੀ ਆਵਾਜ਼ ਇੰਨੀ ਜ਼ਿਆਦਾ ਸੀ ਕਿ ਪ੍ਰਧਾਨ ਆਪਣੀ ਗੱਲ ਨਹੀਂ ਸੀ ਕਰ ਸਕਿਆ ਤੇ ਉਹਨਾਂ ਨੇ ਆਨੰਦ ਸਾਹਿਬ ਪੜ੍ਹ ਦਿੱਤਾ। ਉਹ ਤਾਂ ਆਪਣੇ ਬੰਦੇ ਨਹੀਂ ਡੱਕ ਸਕੇ।
ਸੋ ਜੋ ਇਹ ਤੁਹਾਡੇ ਵੱਲੋਂ ਮਤਾ ਰੱਖਿਆ ਗਿਆ ਸੀ, ਖਾਸ ਕਰਕੇ ਜੋ ਬਾਕੀ ਮੈਂਬਰਾਂ ਨੇ, ਤੁਹਾਨੂੰ ਕੀ ਲੱਗਦਾ ਵੀ ਜਿਸ ਤਰੀਕੇ ਦੇ ਨਾਲ ਵਿਰੋਧਤਾ ਤੁਸੀਂ ਵੀ ਕੀਤੀ ਜਾਂ ਹੋਰ ਮੈਂਬਰਾਂ ਨੇ ਵੀ ਵਿਰੋਧਤਾ ਕੀਤੀ ਕਿ ਉਸ ਆਰਟੀਕਲ ਨੂੰ ਵੀ ਐਡ ਕੀਤਾ ਜਾਏ, ਹਾਲਾਂਕਿ ਇਜਲਾਸ ਦੇ ਦੌਰਾਨ ਇਹ ਨਹੀਂ ਜਿਹੜਾ ਐਡ ਕੀਤਾ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਤੁਸੀਂ ਮੰਗ ਕਰਦੇ ਆ? ਜੇਕਰ ਧਾਮੀ ਸਾਹਿਬ ਹੋਰੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਪੈਸ਼ਲ ਇਜਲਾਸ ਨਹੀਂ ਸੱਦਦੇ ਤਾਂ ਅੱਗੇ ਦੀ ਕਾਰਵਾਈ ਜਿਹੜੀ ਉਹ ਕਿਹੋ ਜਿਹੀ ਰਹੂਗੀ?
ਦੇਖੋ, ਕੌਮ ਨੂੰ ਇਹਨਾਂ ਗੱਲਾਂ ਦਾ ਤਾਂ ਜਵਾਬ ਦੇਣਾ ਪਏਗਾ ਕਿ ਤੁਸੀਂ ਜਿਹੜੀ ਸਬ ਕਮੇਟੀ ਬਣਾ ਕੇ ਜਥੇਦਾਰ ਨੂੰ ਫਾਰਗ ਕੀਤਾ, ਉਹਦਾ ਜਨਾਜ਼ਾ ਤਾਂ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਨੇ ਕੱਢ ਦਿੱਤਾ। ਦੂਸਰੇ ਦੋ ਜਥੇਦਾਰਾਂ ਦੇ ਉੱਪਰ ਜਿਹੜੇ ਤੁਸੀਂ ਦੋਸ਼ ਲਾਏ, ਉਹ ਤੁਸੀਂ ਸਾਬਤ ਹੀ ਨਹੀਂ ਕਰ ਸਕੇ। ਤੇ ਅਖੀਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਕਿਸੇ ਨਿਯਮ ਦੇ ਅਧੀਨ ਚੱਲਦੀ ਹੈ। ਜਾਂ ਤਾਂ ਤੁਸੀਂ ਦੱਸੋ ਕਿ ਕਿਹੜੇ ਨਿਯਮ ਸੀ, ਕਿਹੜੇ ਉਪਨਿਯਮ ਵਰਤ ਕੇ ਤੇ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਫਾਰਗ ਕੀਤਾ। ਐਗਜ਼ੈਕਟਿਵ ਕਮੇਟੀ ਦੇ ਵਿੱਚ ਦੀ ਆਈਟਮ ਆਈ, ਮਤਲਬ ਏਜੰਡੇ ਉੱਪਰ ਵੀ ਨਹੀਂ ਸੀ ਰੱਖੀ ਹੋਈ। ਉਹ ਜਿਹੜਾ ਫੁੱਟਕਲ ਆਈਟਮ ਉਹ ਹੁੰਦੀ ਹੈ ਜਿਹੜਾ ਇੱਕਦਮ ਮੌਕੇ ਤੇ ਏਜੰਡਾ ਪੇਸ਼ ਕੀਤਾ ਜਾਂਦਾ ਹੈ। ਮੌਕੇ ਤੇ ਏਜੰਡਾ ਪੇਸ਼ ਕਰਕੇ ਤੇ ਤੁਸੀਂ ਦੋਵਾਂ ਨੂੰ ਫਾਰਗ ਕਰ ਰਹੇ ਹੋ। ਕੋਈ ਦਲੀਲ, ਕੋਈ ਪ੍ਰੂਫ, ਕੋਈ ਗੱਲ ਤਾਂ ਹੋਣੀ ਚਾਹੀਦੀ ਹੈ ਨਾ। ਇਹ ਢੰਗ ਤਰੀਕਾ ਕੀ ਹੈ? ਸੋ ਸਾਡਾ ਇਹ ਸਵਾਲ ਸੀ ਕਿ ਤੁਸੀਂ ਜਿਨ੍ਹਾਂ ਨਿਯਮਾਂ ਦੇ ਅਧੀਨ ਇਹ ਸਭ ਕੁਝ ਕੀਤਾ, ਸਾਨੂੰ ਦੱਸੋ ਤਾਂ ਸਹੀ ਉਹ ਨਿਯਮ ਕਿਹੜੇ ਹੈਗੇ ਨੇ।
ਸੋ ਬੀਬੀ ਜੀ, ਇੱਥੇ ਇੱਕ ਗੱਲ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਸ ਵੇਲੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਹੁੰਦਾ ਹੈ ਤਾਂ ਇਹ ਗੱਲ ਜ਼ਰੂਰ ਕਹੀ ਜਾਂਦੀ ਹੈ ਕਿ ਜਥੇਦਾਰ ਸ਼੍ਰੀ akal takth sahib ਉਸ ਇਜਲਾਸ ਦੇ ਵਿੱਚ ਮੌਜੂਦ ਰਹਿੰਦੇ ਨੇ। ਤਾਂ ਇਹ ਵੀ ਜਿਹੜਾ ਗੱਲ ਕਹੀ ਜਾ ਰਹੀ ਹੈ ਕਿ ਅੱਜ ਦੇ ਇਜਲਾਸ ਦੇ ਦੌਰਾਨ ਜਿਹੜਾ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਮੌਜੂਦ ਨਹੀਂ ਵੀ ਸੀ। ਸੋ ਇਹ ਵੀ ਕੋਈ ਪ੍ਰੋਟੋਕਾਲ ਦਾ ਕਹਿ ਲਓ ਵੀ ਉਲੰਘਣ ਹੈ?
ਪ੍ਰੋਟੋਕਾਲ ਦਾ ਕੋਈ ਉਲੰਘਣ ਨਹੀਂ ਹੈ, ਪਰ ਸਤਕਾਰ ਵਜੋਂ ਜਿਹੜੇ ਪੰਜ ਤਖਤਾਂ ਦੇ ਜਥੇਦਾਰ ਔਰ ਹੈੱਡ ਗ੍ਰੰਥੀ ਜਿਹੜੇ ਦਰਬਾਰ ਸਾਹਿਬ ਦੇ, ਉਹ ਆਨਰਰੀ ਮੈਂਬਰ ਹੁੰਦੇ ਨੇ ਹਾਊਸ ਦੇ, ਤੇ ਆਮ ਤੌਰ ਤੇ ਜਿਹੜਾ ਹਾਊਸ ਹੁੰਦਾ ਹੈ ਉਹਦੇ ਵਿੱਚ ਉਹ ਮੌਜੂਦ ਹੁੰਦੇ ਨੇ। ਪਰ ਇੱਕ ਗੱਲ ਹੈ ਕਿ ਉਹਨਾਂ ਨੂੰ ਕਿਸੇ ਵੀ ਮੁੱਦੇ ਉੱਪਰ VOTING right ਨਹੀਂ ਹੁੰਦਾ।
ਸੋ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇਜਲਾਸ ਜਿਹੜਾ ਹੈ ਉਹ ਨਹੀਂ ਬੁਲਾਇਆ ਜਾਂਦਾ, ਜਾਂ ਜੇ ਆਮ ਸੰਗਤ ਇਹਨੂੰ ਸੌਖੇ ਸ਼ਬਦਾਂ ਦੇ ਵਿੱਚ ਸਮਝਣਾ ਚਾਹੇ ਕਿ ਜਿਸ ਤਰੀਕੇ ਨਾਲ ਲਗਾਤਾਰ ਮੰਗ ਤੇ ਅਸੀਂ ਕਰੀ ਜਾ ਰਹੇ ਹਾਂ ਵੀ ਤਿੰਨੋਂ ਜਥੇਦਾਰ ਸਾਹਿਬਾਨਾਂ ਦੀ ਮੁੜ ਤੋਂ ਬਹਾਲੀ ਹੋਏ, ਜਾਂ ਅੱਜ ਦੇ ਇਜਲਾਸ ਤੇ ਵੱਡੀਆਂ ਨਿਗਾਹਾਂ ਸੀਗੀਆਂ ਸਿੱਖ ਸੰਗਤ ਦੀਆਂ, ਤੇ ਜੇ ਤੁਸੀਂ ਸਿੱਖ ਸੰਗਤ ਨੂੰ ਸੌਖੇ ਸ਼ਬਦਾਂ ਦੇ ਵਿੱਚ ਦੱਸਣਾ ਚਾਹੋ ਕਿ ਕੀ ਇਹ ਸੰਭਵ ਹੈ ਜਾਂ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਅਜਿਹਾ ਹੋਣ ਦੇਗੀ ਕਿ ਮੁੜ ਤੋਂ ਜਥੇਦਾਰ ਸਾਹਿਬਾਨਾਂ ਦੀ ਬਹਾਲੀ ਹੋਏਗੀ?
ਦੇਖੋ, ਇੱਥੇ ਸਵਾਲ ਅਸੀਂ ਇਹ ਨਹੀਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਕਰ ਰਹੇ ਕਿ ਵੀ ਤੁਸੀਂ ਬਹਾਲ ਕਰੋ ਨਾ ਕਰੋ। ਇੱਥੇ ਗੱਲ ਅਸੀਂ ਇਹ ਕਹਿ ਰਹੇ ਹਾਂ ਕਿ ਸ਼੍ਰੋਮਣੀ ਕਮੇਟੀ ਦੀ ਆਪਣੀ ਜਿਹੜੀ ਕ੍ਰੈਡੀਬਿਲਿਟੀ ਹੈ, ਉਹ ਬਣਾਉਣ ਦੀ ਜ਼ਰੂਰਤ ਹੈ ਕਿ ਜੇ ਤੁਹਾਡੀ ਕਾਰਵਾਈ ਦੇ ਉੱਪਰ ਕਿੰਤੂ ਪਰ ਤੁਸੀਂ ਜਵਾਬ ਦਿਓ, ਜੇ ਤੁਸੀਂ ਨਿਯਮਾਂ ਦੀ ਉਲੰਘਣਾ ਕੀਤੀ ਹੈ, ਤੁਸੀਂ ਜਵਾਬ ਦਿਓ। ਸੋ ਇਹ ਜਿਹੜੇ ਪ੍ਰੋਸੀਜਰ ਹਨ, ਇਹ ਪ੍ਰੋਸੀਜਰ ਜੇ ਹਰ ਜਗ੍ਹਾ ਫੋਲੋ ਹੁੰਦੇ ਨੇ ਤੇ ਸ਼੍ਰੋਮਣੀ ਕਮੇਟੀ 'ਚ ਕਿਉਂ ਨਹੀਂ? ਕਿਉਂਕਿ ਆਮ ਤੌਰ ਤੇ ਇਹ ਸਮਝਿਆ ਜਾਂਦਾ ਹੈ ਕਿ ਜਿਹੜੇ ਤਿੰਨ ਜਥੇਦਾਰ ਫਾਰਗ ਕੀਤੇ ਗਏ ਨੇ, ਉਹ ਬਦਲੇ ਦੀ ਭਾਵਨਾ ਦੇ ਨਾਲ ਕੀਤੇ ਗਏ ਨੇ। ਸੋ ਜੇ ਇਹੋ ਜਿਹੀ ਗੱਲ ਹੈ ਤੇ ਫਿਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਔਰ ਉਹਨਾਂ ਦੀ ਐਗਜ਼ੈਕਟਿਵ ਨੂੰ ਇਹ ਗੱਲ ਓਨ ਕਰਨੀ ਪਏਗੀ।
ਬਿਲਕੁਲ। ਸੋ ਇੱਥੇ ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੂੰਗੀ, ਕਿਉਂਕਿ ਜਿਸ ਵੇਲੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਪੋਸਟ ਪਾਈ ਸੀਗੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਫਾਰਗ ਕਰਨ ਤੋਂ ਬਾਅਦ ਦੇ ਵਿੱਚ, ਤਾਂ ਉਸ ਵੇਲੇ ਧਾਮੀ ਸਾਹਿਬ ਹੋਰਾਂ ਨੇ ਅਸਤੀਫਾ ਦਿੱਤਾ। ਉਸ ਵੇਲੇ ਉਹਨਾਂ ਨੇ ਕਿਹਾ ਵੀ ਮੈਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ ਉਸ ਤੋਂ ਬਾਅਦ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਰੀ ਵੀ ਉਹਨਾਂ ਨੂੰ ਮਨਾਉਣ ਜਾਂਦੇ ਨੇ ਵੀ ਆਪਣਾ ਅਸਤੀਫਾ ਜਿਹੜਾ ਤੁਸੀਂ ਵਾਪਸ ਲੈ ਲਓ, ਆ ਜਾਓ, ਤਾਂ ਉਹਨਾਂ ਨੇ ਕਿਹਾ ਸੀ ਵੀ ਨਹੀਂ, ਮੈਂ ਨੈਤਿਕਤਾ ਦੇ ਆਧਾਰ ਤੇ ਜਿਹੜਾ ਹੈ ਉਹ ਅਹੁਦਾ ਛੱਡਿਆ, ਮੈਂ ਵਾਪਸ ਨਹੀਂ ਆਵਾਂਗਾ। ਪਰ ਇਹ ਸਮਝਿਆ ਜਾਂਦਾ ਵੀ ਜਿਸ ਵੇਲੇ ਦੋ ਤਿੰਨ ਲੋਕ ਹੋਰ ਵੀ ਗਏ, ਨਹੀਂ ਆਏ, ਪਰ ਜਿਸ ਵੇਲੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਹੁੰਚ ਕੀਤੀ ਤਾਂ ਉਹਨਾਂ ਨੇ ਵਾਪਸੀ ਜਿਹੜੀ ਉਹ ਕੀਤੀ ਹੈ। ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇਹ ਤਾਂ ਉਹੀ ਜਵਾਬ ਦੇ ਸਕਦੇ ਜੀ, ਇਹਦੇ ਬਾਰੇ ਮੈਂ ਕੀ ਕਮੈਂਟ ਕਰ ਸਕਦੀ ਹਾਂ।
ਬਿਲਕੁਲ। ਸੋ ਅੰਤ ਦੇ ਵਿੱਚ ਜੇਕਰ ਤੁਸੀਂ ਸਿੱਖ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ।
ਕੌਮ ਦੀ ਤੇ ਪੰਥ ਦੀ ਚੜ੍ਹਦੀ ਕਲਾ ਉਦੋਂ ਹੀ ਹੈ ਜਦੋਂ ਅਸੀਂ ਪੰਥਕ ਮਰਿਆਦਾ ਔਰ ਪੰਥਕ ਸਿਧਾਂਤਾਂ ਦੀ ਪਹਿਰੇਦਾਰੀ ਕਰੀਏ, ਤੇ ਜੇ ਕੋਈ ਪਹਿਰੇਦਾਰੀ ਕਰਦਾ ਤੇ ਉਹਦਾ ਸਾਥ ਵੀ ਦਈਏ, ਜੇ ਗਲਤ ਹੋਈਏ ਅਸੀਂ ਤੇ ਸਾਨੂੰ ਜ਼ਰੂਰ ਸਹੀ ਵੀ ਕਰੋ, ਸਾਨੂੰ ਸਹੀ ਰਾਹ ਵੀ ਦੱਸੋ।
ਜੀ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇਹ ਸਨ ਬੀਬੀ ਕਿਰਨਜੋਤ ਕੌਰ ਹੋਰੀ, ਜਿਨ੍ਹਾਂ ਨੇ ਦੱਸਿਆ ਕਿ ਆਖਿਰ ਇਜਲਾਸ ਦੇ ਦੌਰਾਨ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਹੈ ਉਹ ਨਹੀਂ ਬੋਲਣ ਦਿੱਤਾ ਗਿਆ। ਹਾਲਾਂਕਿ ਕੋਈ ਵੀ SGPC ਮੈਂਬਰ ਜਿਹੜਾ ਇਲੈਕਟਡ ਹੈ, ਜੋ ਚੋਣ ਜਿਨ੍ਹਾਂ ਦੀ ਹੋ ਕੇ ਅਗਰ ਉਹ ਪਹੁੰਚਿਆ ਹੋਇਆ ਹੈ, ਤਾਂ ਹਰ ਇੱਕ ਵਿਅਕਤੀ ਨੂੰ ਅਧਿਕਾਰ ਹੈ ਆਪਣੀ ਆਵਾਜ਼ ਰੱਖਣ ਦਾ। ਖਾਸ ਕਰਕੇ ਇੱਥੇ ਉਹਨਾਂ ਨੇ ਇਹ ਜ਼ਰੂਰ ਮੈਂਸ਼ਨ ਕੀਤਾ ਕਿ ਜਿਸ ਵੇਲੇ ਵੀ ਇਸ ਮਤੇ ਦੀ ਅਸੀਂ ਗੱਲ ਕਰਨਾ ਚਾਹ ਰਹੇ ਸੀ ਕਿ ਜੋ ਤਿੰਨ ਜਥੇਦਾਰ ਸਹਿਬਾਨਾਂ ਦੀ ਬਹਾਲੀ ਬਾਰੇ ਮਤਾ ਹੈ ਉਸ ਨੂੰ ਪੇਸ਼ ਕੀਤਾ ਜਾਵੇ, ਤਾਂ ਉਸ ਵੇਲੇ ਹੀ ਵਿਰੋਧੀ ਧਿਰ ਦੇ ਵੱਲੋਂ ਜਿਹੜਾ ਹੈ ਇਸ ਤੇ ਕਿਤੇ ਨਾ ਕਿਤੇ ਰੋਕ ਲਗਾਈ ਜਾ ਰਹੀ ਸੀ ਜਾਂ ਉਹਨਾਂ ਨੂੰ ਇਹ ਨਹੀਂ ਸੀ ਕਹਿਣ ਦਿੱਤਾ ਜਾ ਰਿਹਾ ਕਿ ਇਸ ਮਤੇ ਦੇ ਬਾਰੇ ਜਿਹੜੀ ਹੈ ਉਹ ਕੋਈ ਗੱਲਬਾਤ ਕੀਤੀ ਜਾਵੇ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਦੇ ਲਈ ਆਗਿਆ ਦਿਓ। ਧੰਨਵਾਦ।